ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਕੀਤਾ ਜਾਂਦਾ ਹੈ ਆਪਣੇ YouTube channel ਤੇ ਤੇ ਆਪਣਾ ਵਲੌਗ ਚੈਨਲ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ, ਆਹ ਵਾਲਾ ਚੈਨਲ ਹੈ। ਚਲੋ ਆਪਾਂ ਅੱਜ ਜਿਹੜੀ ਬਾਇਓਗ੍ਰਾਫੀ ਦੱਸਣ ਜਾ ਰਹੇ ਹਾਂ, ਉਹ ਤਾਨੀਆ ਮੇਕਅਪ ਆਰਟਸ ਜਲੰਧਰ ਵਾਲੇ ਬਾਰੇ ਸਭ ਕੁਝ ਆਪਾਂ ਤੁਹਾਨੂੰ ਦੱਸ ਰਹੇ ਹਾਂ, ਉਹਨਾਂ ਦੀ ਬਾਇਓਗ੍ਰਾਫੀ ਤੇ ਉਹਨਾਂ ਦੀ ਲਾਈਫ ਵਿੱਚ ਹੁਣ ਕੀ ਪੜਾਅ ਆਇਆ ਹੈ, ਉਹਨਾਂ ਦੇ ਫਾਦਰ ਕਿੱਥੇ ਨੇ, ਉਹਨਾਂ ਦੇ ਮਦਰ ਤੇ ਉਹਨਾਂ ਦੇ ਬ੍ਰਦਰ ਨੇ ਜੋ ਕੀਤਾ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਤੇ ਉਹਨਾਂ ਨਾਲ ਕੀ ਹੋ ਰਿਹਾ ਹੈ ਇਸ ਟਾਈਮ। ਜੋ ਆਪਾਂ ਦੇਖ ਲਓ ਵੀਡੀਓਜ਼ ਦੇਖਦੇ ਹਾਂ, ਆਪਾਂ ਹਰੇਕ ਕਿਸੇ ਦੇ ਬਾਰੇ ਸੋਚਦੇ ਹਾਂ ਕਿ ਹਾਂ, ਇਹਦੀ ਲਾਈਫ ਕਿੱਡੀ ਵਧੀਆ ਹੈ, ਜ਼ਬਰਦਸਤ ਹੈ ਨਾ, ਤੇ ਬਟ ਅਸਲ ਵਿੱਚ ਹੌਲੀ ਹੌਲੀ ਬਾਹਰ ਆਉਂਦੀ ਹੈ, ਜਿਸ ਤਰ੍ਹਾਂ ਕਿ ਇਸ ਆਰਟਿਸਟ ਦੀ ਕਹਿ ਸਕਦੇ ਆਉਂਦੇ ਹੋ ਤਾਨੀਆ ਮੇਕਅਪ ਆਰਟਸ, ਜਿਨ੍ਹਾਂ ਦਾ ਜਲੰਧਰ ਦੇ ਵਿੱਚ ਹੈਗਾ ਹੈ ਮੇਕਅਪ, ਜਿਹੜਾ ਉਹਨਾਂ ਨੇ ਮਾਡਲ ਟਾਊਨ ਦੇ ਵਿੱਚ ਫਿਲਹਾਲ ਥੋੜਾ ਟਾਈਮ ਹੀ ਪਹਿਲਾਂ ਓਪਨਿੰਗ ਕੀਤੀ ਸੀ ਤੇ ਉਸ ਓਪਨਿੰਗ ਤੇ ਕੀ ਕਾਫੀ ਵੱਡੇ ਵੀ ਆਏ ਸੀ ਤੇ ਉਹਨਾਂ ਤੋਂ ਕਾਫੀ ਵੱਡੇ ਵੱਡੇ ਹੋਏ ਵੀ ਤਿਆਰ। ਉਸ ਲੜਕੀ ਤਾਨੀਆ ਦੀ ਜਿਹੜੀ ਅੱਜ ਆਪਾਂ ਕਹਾਣੀ ਦੱਸਣ ਲੱਗੇ ਹਾਂ, ਸ਼ੁਰੂਆਤ ਤੋਂ ਹੀ ਦੱਸਦੇ ਹਾਂ, ਜਿੱਥੋਂ ਆਪਾਂ ਨੂੰ ਉਹਨਾਂ ਦੀਆਂ ਜੋ ਕਿ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਸਾਹਮਣੇ ਰੱਖਿਆ, ਉਸ ਤੋਂ ਹੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਉਹ ਕਹਿੰਦੀ ਕਿ ਜਦੋਂ ਉਸ ਬਹੁਤ ਛੋਟੀ ਸੀ, ਜਦੋਂ ਉਸਦੇ ਫਾਦਰ ਨੇ ਉਸ ਦੀ ਮੰਮਾ ਨੂੰ ਘਰੋਂ ਕੱਢ ਦਿੱਤਾ ਸੀ, ਠੀਕ ਹੈ, ਜਦੋਂ ਘਰੋਂ ਕੱਢ ਦਿੱਤਾ ਸੀ ਤੇ ਉਹ ਉਹ ਜਦੋਂ ਉਹਨੂੰ ਘਰੋਂ ਕੱਢ ਦਿੱਤਾ ਸੀ ਤੇ ਤਾਨੀਆ ਨੇ ਉਦੋਂ ਹੀ ਆਪਣੀ ਮਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਦਿੱਤੀ ਸੀ ਕਿ ਉਸ ਦੀ ਮਾਂ ਨੂੰ ਕਿਤੇ ਵੀ ਜੌਬ ਨੌਕਰੀ ਨਹੀਂ ਸੀ ਮਿਲੀ, ਜਿਸ ਕਰਕੇ ਉਸਨੇ ਬਾਰਾਂ ਤੋਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਵਿੱਚ ਹੀ ਅਖਬਾਰ ਵਾਲੇ ਕੰਮ ਵਿੱਚ ਲੱਗ ਗਈ ਸੀ ਤੇ ਉਹ ਅਖਬਾਰ ਵਾਲੇ ਤੋਂ ਜਿਹੜਾ ਪੰਤਾਲੀ ਸੌ ਰੁਪਏ ਉੱਥੋਂ ਉਹਨੂੰ ਮਿਲਦਾ ਸੀ ਤੇ ਉਹ ਆਪਦੀ ਮਾਂ ਨੂੰ ਹੀ ਦਿੰਦੀ ਸੀ ਸਾਰੇ। ਫਿਲਹਾਲ ਕਿ ਉੱਥੋਂ ਜਾਣ ਤਿੱਕਰ ਤੇ ਘਰ ਆਉਣ ਤਿੱਕਰ ਜੋ ਰਸਤਾ ਸੀ ਉਹ ਵੀ ਪੈਦਲ ਤੁਰ ਕੇ ਸੀ। ਹੌਲੀ ਹੌਲੀ ਉਸ ਨੂੰ ਮੇਕਅਪ ਵਾਲੀ ਸਾਈਡ ਤੇ ਆਉਂਦੀ ਹੈ ਤੇ ਫਿਰ ਮੇਕਅਪ ਆਰਟਸ ਬਣਦੀ ਹੈ ਤੇ ਤੁਸੀਂ ਵੀ ਦੇਖਿਆ ਹੋਣਾ ਹੈ ਕਿ ਉਹਨਾਂ ਤੋਂ ਕਿੱਡੇ ਵੱਡੇ ਵੱਡੇ ਆਰਟਿਸਟ ਆਪਦੇ ਉਹ ਕਰਵਾਉਂਦੇ ਨੇ, ਮੇਕਅਪ ਕਰਾਉਂਦੇ ਆ, ਜਿਵੇਂ ਅਫਸਾਨਾ ਖਾਨ, ਪ੍ਰਭ ਕੌਰ ਤੇ ਕਪਿਲ ਸ਼ਰਮਾ ਦੀ ਜਿਹੜੀ ਵਾਈਫ ਨੇ ਵੀ ਉੱਥੋਂ ਹੀ ਮੇਕਅਪ ਕਰਾਇਆ ਸੀ। ਬਹੁਤ ਵੱਡੇ ਵੱਡੇ ਸੁਨੇਹਾ ਨੇ ਨੇ ਉਹ ਕਰਵਾਉਂਦੇ ਤੇ ਬਾਕੀ ਬਹੁਤ ਹੀ ਵੱਡੀ ਆਰਟਿਸਟ ਬਣ ਚੁੱਕੀ ਸੀ। ਪਰ ਹੁਣ ਉਹਨਾਂ ਦੀ ਲਾਈਫ ਵਿੱਚ ਉਹਨਾਂ ਨੂੰ ਕਈ ਲੋਕ ਕਮੈਂਟ ਕਰਕੇ ਵੀ ਇਹ ਕਹਿ ਰਹੇ ਨੇ ਕਿ ਹਾਂ, ਸ਼ਾਇਦ ਇਹਨਾਂ ਨੂੰ ਕੋਈ ਹੈ ਨਾ ਮੈਂਟਲੀ ਕੋਈ ਇਸ਼ੂ ਹੈ ਜਾਂ ਕੁਝ ਵੀ ਹੈ, ਪਰ ਉਹਦਾ ਅਸਲ ਉਸਨੇ ਉਸ ਦਾ ਤੁਹਾਨੂੰ ਲਾਸਟ ਤੱਕ ਪਤਾ ਲੱਗ ਜਾਏਗਾ ਇਸ ਵੀਡੀਓ ਤੇ। ਆਪਾਂ ਉਹਨਾਂ ਦੀਆਂ ਜੋ ਕਿ ਉਹਨਾਂ ਨੇ Instagram ਤੇ ਆਪਦਾ ਸ਼ੁਰੂ ਸ਼ੋਅ ਕੀਤਾ, ਉਹ ਤਾਂ ਤੁਸੀਂ ਪੋਸਟਾਂ ਪੜ੍ਹੀਆਂ ਹੀ ਹੋਣੀਆਂ, ਜਿਹੜੀਆਂ ਆਪਾਂ ਉਹਨਾਂ ਦੇ ਨੀਚੇ ਆਪਾਂ ਨੂੰ ਉਹਨਾਂ ਵੱਲੋਂ ਪਤਾ ਲੱਗਾ ਏ, ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ। ਪਹਿਲੀ ਜਿਹੜੀ ਪੋਸਟ ਆਈ ਸੀ, ਉਹਨੇ ਲਿਖਿਆ ਸੀ, ਇੱਕ ਮਾਸੂਮ ਧੀ, ਇੱਕ ਮਾਸੂਮ ਭੈਣ ਨਾਲ ਤੁਸੀਂ ਕਾਰੋਬਾਰ ਕੀਤਾ ਆਪਣੇ ਸਕੇ ਮਾਂ ਅਤੇ ਭਰਾ ਨੇ। ਮਤਲਬ ਇੱਥੋਂ ਇਹ ਪਤਾ ਲੱਗਦਾ ਕਿ ਉਹ ਜਿਹੜੀ ਬਬਲੀ ਕੌਰ ਸੀ ਤੇ ਉਸ ਦੀ ਸਕੀ ਮਾਂ ਸੀ ਤੇ ਉਸ ਦਾ ਇੱਕ ਭਰਾ ਸੀ, ਠੀਕ ਹੈ।
ਮਾਂ ਔਰ ਵੀਰੇ, ਤੁਸੀਂ ਸਾਰੇ ਪੈਸੇ ਲੈ ਕੇ ਮੈਨੂੰ ਬਿਨਾਂ ਰੋਸ਼ਨੀ ਤੋਂ ਇਕੱਲੇ ਛੱਡ ਦਿੱਤਾ। ਜੋ ਧੋਖਾ ਮੈਨੂੰ ਦਿੱਤਾ, ਉਹ ਪੈਸਾ ਮੇਰੀ ਦਿਨ ਰਾਤ ਦੀ ਮਿਹਨਤ ਸੀ। ਠੀਕ ਹੈ, ਕਿ ਉਹਨੇ ਕਿਹਾ ਕਿ ਜਿਹੜਾ ਤੁਸੀਂ ਮੈਨੂੰ ਧੋਖਾ ਦਿੱਤਾ, ਉਹ ਮੇਰੀ ਦਿਨ ਰਾਤ ਦੀ ਮਿਹਨਤ ਸੀ। ਵਾਕਈ ਇਹ ਗੱਲ ਬਿਲਕੁਲ ਸਹੀ ਹੈ। ਮੈਨੂੰ ਇਸਤੇਮਾਲ ਕੀਤਾ ਅਭੀ, ਜਿਹੜਾ ਹੁੰਦਾ ਅਭਿਸ਼ੇਕ, ਉਹਦਾ ਅਭਿਸ਼ੇਕ ਉਹਦੇ ਭਰਾ ਦਾ ਨਾਂ ਹੈ। ਅਭੀ ਨੇ ਮੇਰੇ ਰੀਅਲ ਬ੍ਰਦਰ ਹੈ, ਮੇਰੀ ਮਿਹਨਤ ਨੂੰ ਤੂੰ ਭੁੱਲ ਗਿਆ। ਉਸਨੇ ਉਸ ਨੂੰ ਪੋਸਟ ਪਾ ਕੇ ਦਿਖਾਇਆ ਕਿ ਤੂੰ ਮੈਨੂੰ ਭੁੱਲ ਗਿਆ। ਤੁਹਾਡੇ ਦੋਨਾਂ ਦੇ ਸ਼ਬਦਾਂ ਵਿੱਚ ਨੇ ਮੇਰੇ ਉੱਤੇ ਗਹਿਰੀ ਸੱਟ ਲਾਈ, ਕਿ ਉਹਨਾਂ ਨੇ ਇਹਨੂੰ ਇਹ ਕਿਹਾ ਹੋਣਾ ਕਿ ਨਾ ਤੂੰ ਮੇਰੇ ਸਾਡੇ ਲਈ ਕੀਤਾ ਕੀ ਹੈ। ਕਿਸ ਬੁੱਕ ਵਿੱਚ ਲਿਖਿਆ ਕਿ ਧੀ ਨੂੰ ਹੀ ਖਾ ਕੇ ਜਿਸ ਨੇ ਤੁਹਾਡੇ ਪਿਆਰ ਤੋਂ ਇਲਾਵਾ ਤੁਹਾਡੇ ਤੋਂ ਕੁਝ ਵੀ ਨਾ ਮੰਗਿਆ ਹੋਵੇ? ਤੁਸੀਂ ਜੇ ਮੇਰੇ ਸਾਰਾ ਪੈਸਾ ਲੈ ਕੇ ਖੁਦ ਆਪ ਨਕਲੀ ਰਿਸ਼ਤਾ ਭੇਜ ਕੇ ਮੇਰੀ ਮੇਰੀ ਸੀਜ਼ਨ ਦੇ ਪੈਸੇ ਲੈ ਕੇ ਦੇਸ਼ ਛੱਡ ਕੇ ਭੱਜ ਗਏ ਹੋ, ਤੇ ਤੁਸੀਂ ਪੁਲਿਸ ਪੁਲਿਸ ਤੋਂ ਤਾਂ ਬਚ ਸਕਦੇ ਹੋ, ਪਰ ਰੱਬ ਤੋਂ ਕਿਸ ਤਰ੍ਹਾਂ ਬਚੋਗੇ? ਇਹਨੂੰ ਕਹਿੰਦੇ ਆ ਕਲਯੁੱਗ। ਆਪਣੀ ਸਕੀ ਮਾਂ ਅਤੇ ਕਦੇ ਇੱਦਾਂ ਕਰਦੀ ਏ ਕਿ ਪੈਸੇ ਨੂੰ ਹੀ ਸਾਰੀ ਜ਼ਿੰਦਗੀ ਕੱਢ ਲਓਗੇ। ਉਹ ਕਹਿੰਦੀ ਪੈਸੇ ਨਾਲ ਤੁਸੀਂ ਸਾਰੀ ਜ਼ਿੰਦਗੀ ਕੱਢ ਲਓਗੇ। ਉਹ ਕਹਿੰਦੇ ਆ ਇਹਨੂੰ ਕਹਿੰਦੇ ਨੇ ਕਲਯੁੱਗ। ਤੇ ਬਾਕੀ ਜਿਹੜਾ ਇਹਨਾਂ ਨੇ ਇਹਦੇ ਥੱਲੇ ਲਿਖਿਆ ਹੈ ਕਿ ਕਦੇ ਆਪਣੀ ਸਗੀ ਮਾਂ ਤੇ ਭਰਾ ਵੀ ਝੂਠੇ ਰਿਸ਼ਤੇ ਵੇਚਦੇ ਨੇ, ਤੁਹਾਨੂੰ ਸ਼ਰਮ ਨਹੀਂ ਆਈ? ਮੈਂ ਤਾਂ ਤੁਹਾਡੀ ਸਕੀ ਧੀ ਹਾਂ, ਜਿਸ ਨੇ ਤੁਹਾਨੂੰ ਦੋਨਾਂ ਨੂੰ ਬਚਪਨ ਤੋਂ ਪਾਲਿਆ ਹੈ, ਨਵਾਂ ਜੀਵਨ ਦਿੱਤਾ, ਇੱਜ਼ਤ ਦਿੱਤੀ। ਅੱਜ ਜਦੋਂ ਤੁਸੀਂ ਮੇਰੇ ਪੈਸੇ ਇੰਨੇ ਕੁ ਇਕੱਠੇ ਕਰ ਲਏ, ਉਸ ਤੋਂ ਬਾਅਦ ਮੈਨੂੰ ਹੀ ਕਾਲਾਂ ਕਰ ਕਰਕੇ ਕਿ ਫੋਨ ਕਰ ਕਰਕੇ ਹਰਾਸ ਕਰ ਰਹੇ ਹੋ। ਰਿਸ਼ਤੇਦਾਰਾਂ ਨੂੰ ਘੱਟੋ ਘੱਟ ਤਾਂ ਸੱਚ ਦੱਸ ਦਿਓ, ਉਹਨਾਂ ਨੂੰ ਕਿਉਂ ਝੂਠੇ ਜਾਲ ਵਿੱਚ ਫਸਾ ਕੇ ਧੋਖਾ ਦੇ ਰਹੇ ਹੋ? ਜੋ ਹਕੀਕਤ ਹੈ ਉਹ ਦੱਸੋ, ਨਾ ਕਿ ਉਹ ਜੋ ਤੁਹਾਡੀ ਸਹੂਲਤ ਦੇ ਹਿਸਾਬ ਨਾਲ ਬਣਾਈ ਗਈ ਕਹਾਣੀ ਹੈ। ਕਿ ਉਹਨੇ ਕਿਹਾ ਕਿ ਜੋ ਸੱਚ ਉਹ ਹੀ ਦੱਸੋ। ਆਪਾਂ ਦੂਸਰੀ ਪੋਸਟ ਦੀ, ਆਪਾਂ ਇਸ ਪੋਸਟ ਦੀ ਆਪਾਂ ਗੱਲ ਕਰਦੇ ਹਾਂ ਹੁਣ। ਇਹਦੇ ਵਿੱਚ ਉਹਨਾਂ ਲਿਖਿਆ, ਹਾਏ ਹਾਏ ਰੱਬਾ, ਕੀ ਕਸੂਰ ਹੈ। ਠੀਕ ਹੈ, ਕਿ ਜਦੋਂ ਮੇਰੇ ਬਾਪ ਨੇ ਕਿ ਉਸ ਨੂੰ ਘਰੋਂ ਕੱਢ ਦਿੱਤਾ ਸੀ ਮੇਰੀ ਮਾਂ ਨੂੰ। ਦੋ ਹਜ਼ਾਰ ਅੱਠ ਵਾਲੀ ਤਾਨੀਆ ਅੱਜ ਫੇਰ ਜਿਉਂਦੀ ਮਹਿਸੂਸ ਹੋਈ। ਦੋ ਹਜ਼ਾਰ ਅੱਠ ਤੋਂ ਇਸ ਦਾ ਜਿਹੜਾ ਸਟਰਗਲ ਹੈ ਉਹ ਸ਼ੁਰੂ ਹੋਇਆ ਹੈ। ਠੀਕ ਹੈ, ਜਦੋਂ ਪਾਪਾ ਨੇ ਮਾਂ ਨੂੰ ਘਰੋਂ ਕੱਢ ਦਿੱਤਾ ਸੀ, ਮਾਂ ਨੂੰ ਨੌਕਰੀ ਨਹੀਂ ਮਿਲੀ, ਪੰਤਾਲੀ ਸੌ ਰੁਪਏ ਅਖਬਾਰ ਦੀ ਨੌਕਰੀ ਲੈ ਲਈ। ਪੈਸਾ ਮਾਂ ਨੂੰ ਦਿੰਦੀ ਸੀ, ਖੁਦ ਉਹ ਪੈਦਲ ਚੱਲਦੀ ਸੀ ਆ ਤੇ ਉਹ ਪੰਜ ਸੌ ਰੁਪਏ ਰਿਸ਼ਕੇ ਵਾਸਤੇ ਵੀ ਯੂਸ ਨਹੀਂ ਸੀ ਕਰਦੀ। ਅੱਜ ਭਰਾ ਇੰਡੀਓ ਜਾ ਕੇ ਇੰਡੋਨੇਸ਼ੀਆ ਜਾ ਕੇ ਹੁਣ ਕੀ ਹੋਇਆ, ਵਿਆਹ ਕਰਾ ਲੈ। ਉਹ ਹੁਣ ਉਹਨਾਂ ਨੂੰ ਕਹਿੰਦੇ ਨੇ ਤੂੰ ਵਿਆਹ ਕਰਾ ਲਾ, ਹਨਾ। ਉਹਦਾ ਸਾਰਾ ਮਿਹਨਤ, ਜਿਹਨੇ ਆਪਦਾ ਪੈਸਾ ਕਮਾਇਆ ਹੋਵੇ, ਉਹ ਕਿਵੇਂ ਛੱਡ ਸਕਦਾ? ਉਸ ਦੀ ਪ੍ਰਾਪਰਟੀ, ਉਸ ਦਾ ਸਾਰਾ, ਉਸ ਨੂੰ ਕਹਿੰਦੇ ਸੀ ਲੋਨ ਲੈ ਲਾ ਜਾਂ ਇਸ ਤਰ੍ਹਾਂ ਕੁਝ ਵੀ, ਕਾਫੀ ਕੁਝ ਉਸ ਨੂੰ ਕਿਹਾ ਸੀ। ਤੇ ਇਸ ਤਰ੍ਹਾਂ ਕਰਕੇ ਇਸ ਦੇ ਨੀਚੇ ਉਸ ਨੇ ਜੋ ਵੀ ਲਿਖਿਆ ਹੈ, ਕਾਸ਼ ਮੈਂ ਵੀ ਕਾਸ਼ ਮੈਂ ਵੀ ਪਾਪਾ ਵਰਗੀ ਸੈਲਫੀ ਸੈਲਫਿਸ਼ ਹੁੰਦੀ। ਤੁਸੀਂ ਕਹਿੰਦੇ ਸੀ ਤੂੰ ਸੈੱਟ ਹੋ ਜਾ, ਘਰ ਬਣਾ ਲੈ, ਫਿਰ ਤੇਰਾ ਵਿਆਹ ਕਰਾਂਗੇ। ਪਰ ਜਦੋਂ ਮੈਂ ਘਰ ਬਣਾ ਲਿਆ, ਕੰਮ ਕਰ ਲਿਆ, ਤਾਂ ਅਭੀ ਨੇ ਮੇਰੇ ਨਾਲ ਜ਼ਬਰ ਕਰਕੇ ਮੈਨੂੰ ਮੈਂਟਲ ਹਸਪੀਟਲ ਵਿੱਚ ਐਡਮਿਟ ਕਰਵਾ ਦਿੱਤਾ, ਨਸ਼ੇ ਦੇ ਟੀਕੇ ਲਗਾਏ, ਮੈਨੂੰ ਸੱਤ ਦਿਨ ਪੂਰੀ ਬਾਡੀ ਬੰਨ੍ਹ ਕੇ ਰੱਖੀ, ਬਾਂਧ ਕੇ ਬੰਨ੍ਹ ਕੇ ਰੱਖਿਆ, ਇੰਜੈਕਸ਼ਨ ਲਗਾ ਲਗਾ ਕੇ ਮੇਰੀ ਆਵਾਜ਼ ਤੱਕ ਖੋਹ ਲਈ। ਅਭੀ ਨੇ ਮੈਨੂੰ ਥੱਪੜ ਮਾਰ ਮਾਰ ਕੇ ਮੋਬਾਈਲ ਦੇ ਪਾਸਕੋਡ ਪੁੱਛਿਆ। ਕਦੇ ਵੀ ਮੈਂ ਮੈਂਟਲ ਨਹੀਂ ਸੀ ਤੇ ਨਾ ਹੀ ਕਿਸੇ ਡਾਕਟਰ ਨੇ ਇਹ ਕਿਹਾ ਹੈ। ਜਦ ਵੀ ਕੋਈ ਚੰਗਾ ਰਿਸ਼ਤਾ ਆਉਂਦਾ ਸੀ, ਤੁਸੀਂ ਗਿਆਰਾਂ ਮੁੰਡਿਆਂ ਨੂੰ ਬੁਲਾ ਕੇ ਇੰਜੈਕਸ਼ਨ ਲਵਾਉਂਦੇ, ਮੈਨੂੰ ਸਟ੍ਰੈਸ ਦੇ ਨਾਮ ਤੇ ਨਜਾਇਜ਼ ਇਲਾਜ ਕਰਵਾਉਂਦੇ। ਪਰ ਅੱਜ ਜਦੋਂ ਮੈਂ ਜਦੋਂ ਕਿ ਉਹਦੇ ਟੈਸਟ ਸਾਰੇ ਨੋਰਮਲ ਆ ਰਹੇ ਨੇ ਤੇ ਤਸੱਲੀ ਹੋਈ ਕਿ ਮੈਂ ਗਲਤ ਨਹੀਂ, ਤੁਸੀਂ ਗਲਤ ਹੋ। ਤੁਸੀਂ ਦੋਵਾਂ ਜਾਣੇ ਜਾਣ ਬੁੱਝ ਕੇ ਕਾਬਲੀਅਤ ਤੋਂ ਡਰ ਗਏ ਸੀ ਤੇ ਮੈਨੂੰ ਯੂਜ਼ ਕਰਕੇ ਸਟ੍ਰੈਸ ਦੇ ਨਾਂ ਤੇ ਬਰਬਾਦ ਕਰਨਾ ਚਾਹੁੰਦੇ ਸੀ, ਪਰ ਰੱਬ ਸਭ ਦੇਖ ਰਿਹਾ ਹੈ। ਹੁਣ ਜਵਾਬ ਤੁਹਾਨੂੰ ਦੇਣਾ ਪਏਗਾ ਸਮੇਂ ਤੇ ਕਾਨੂੰਨ ਤੇ ਰੱਬ ਦੇ ਵੀ ਅੱਗੇ। ਮੰਮੀ ਦੇ ਰਿਸ਼ਤੇਦਾਰੋ, ਮੈਨੂੰ ਟੌਰਚਰ ਨਾ ਕਰੋ ਕਹਿ ਕਹਿ ਕੇ ਮੰਮੀ ਨੂੰ ਕਿਉਂ ਕੱਲੀ ਛੱਡ ਆਈ ਏਂ ਤੂੰ, ਬਾਹਰ ਕਿਉਂ ਜਾਨੀ ਏਂ। ਘਰ ਦੇ ਪਰੇਸ਼ਾਨ ਹੋ ਕੇ ਆਪਣੀ ਭੈਣ ਨੂੰ ਪੁੱਛੋ ਕਿ ਛੱਡ ਕੇ ਆਏ ਸੀ ਜਾਂ ਮੈਂ ਉਹਨਾਂ ਨੂੰ ਛੱਡ ਕੇ ਆਈ ਹਾਂ। ਸਾਫ਼ ਕਹਿ ਤਾ ਤੈਨੂੰ ਦੇਖ ਨਹੀਂ ਰਿਹਾ, ਮੈਂ ਨਹੀਂ ਤੇਰੇ ਨਾਲ ਜਾਣਾ, ਮੈਂ ਅਭੀ ਨੂੰ ਵੀ ਇੰਡੀਆ ਆਉਣ ਨਹੀਂ ਦੇਣਾ। ਉਸ ਦੀ ਮਾਂ ਨੇ ਕਿਹਾ ਸੀ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਅਭੀ ਨੂੰ ਵੀ ਕਿ ਇੰਡੀਆ ਨਹੀਂ ਆਉਣ ਦੇਣਾ, ਕਿ ਇੱਥੇ ਹੀ ਰੱਖਣਾ ਹੈ। ਮੈਂ ਕਿਵੇਂ ਦਿਨ ਰੋ ਰੋ ਕੇ ਕੱਟੇ ਆ ਤੇ ਫਿਰ ਮੈਨੂੰ ਦੋ ਹਜ਼ਾਰ ਅੱਠ ਵਾਲੀ ਯਾਦ ਆਈ ਏ। ਬਾਕੀ ਉਹੀ ਕਿ ਪੈਸੇ ਦਿੰਦੀ ਸੀ ਤੇ ਪੈਦਲ ਘਰੋਂ ਤੁਰਦੀ ਸੀ। ਇਹ ਸੀ ਅਸਲੀਅਤ, ਇਹ ਹੈਗਾ ਸੀ ਕਿ ਹਾਂ ਕਿ ਉਹਨਾਂ ਨੇ ਕਿਸ ਤਰ੍ਹਾਂ ਉਸ ਦਾ ਯੂਜ਼ ਕੀਤਾ। ਇਹ ਉਹਨਾਂ ਨੇ ਆਪਦੀਆਂ ਪੋਸਟਾਂ ਤੇ ਪਾ ਕੇ ਤੇ ਨੀਚੇ ਲਿਖ ਕੇ ਵੀ ਦਿਖਾਇਆ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਹਨਾ। ਆਹ ਦੇਖੋ, ਇਹ ਸੀ ਅਸਲੀਅਤ। ਪਤਾ ਕੀ ਚੱਕਰ ਹੈ, ਇਹ ਪੈਸੇ ਦਾ ਸਾਧਨ ਕੀ ਸੀ ਬਬਲੀ ਜੀ ਕੋਲ ਤੇ ਉਹਦੇ ਭਰਾ ਕੋਲ? ਇਹ ਹੀ ਸੀ ਸ਼ਾਇਦ, ਕਿਉਂਕਿ ਉਹ ਜੇ ਉਸਦਾ ਵਿਆਹ ਕਰ ਦਿੰਦੇ ਤੇ ਉਹਨੇ ਅਗਲੇ ਘਰੇ ਚਲੀ ਜਾਣਾ ਸੀ ਤੇ ਉਹਦਾ ਬਿਜ਼ਨਸ ਸਾਰਾ ਅੱਗੇ ਜਾਂਦਾ ਸੀ, ਹੈ ਨਾ। ਇਸ ਕਰਕੇ ਉਸ ਨੂੰ ਜਦੋਂ ਤਾਂ ਸੀ, ਤੁਸੀਂ ਇੱਕ ਗੱਲ ਸੋਚੋ, ਜਿਹੜਾ ਬੰਦਾ ਮੈਂਟਲ ਹੈ, ਹੈ ਨਾ, ਜਿਹੜਾ ਬੰਦਾ ਸਟਰੈਸ ਵਿੱਚ ਵੀ ਨਾ, ਉਹ ਕਿਵੇਂ ਕਿਸੇ ਦਾ ਮੇਕਅਪ ਕਰ ਸਕਦਾ, ਉਹ ਵੀ ਇੰਨਾ ਵਧੀਆ, ਇੰਨਾ ਸੋਹਣਾ, ਤੇ ਕਿਵੇਂ ਉਹਨੂੰ ਹੈ ਨਾ ਕਿ ਸਾਰਾ ਰੈਡੀ ਕਰਵਾ ਸਕਦਾ। ਜਿਹੜੇ ਬੰਦੇ ਨੂੰ ਸਟਰੈਸ ਵੀ ਹੈ, ਮੈਂਟਲ ਤਾਂ ਜੇ ਬਹੁਤ ਹਾਈ ਲੈਵਲ ਹੋ ਜਾਂਦਾ ਕੰਮ।
ਤੇ ਬਾਕੀ ਦੇਖਦੇ ਹਾਂ ਜੇ ਅੱਗੇ ਇਸ ਮਾਮਲੇ ਵਿੱਚ ਕੀ ਕੁਝ ਹੋਰ ਆਉਂਦਾ ਹੈ। ਇਹ ਸੀ ਉਸ ਦੀ ਪੂਰੀ ਸੱਚਾਈ ਕਿ ਕੀ ਕੀ ਉਸ ਦੇ ਨਾਲ ਹੋ ਰਿਹਾ ਹੈ। ਹੁਣ ਉਹ ਬਹੁਤ ਜ਼ਿਆਦਾ ਦੁਖੀ ਹੈ, ਬਹੁਤ ਹੀ ਜ਼ਿਆਦਾ। ਬਹੁਤ ਟਾਈਮ ਬਾਅਦ ਉਸਨੇ ਕੱਲ੍ਹ ਖਾਣਾ ਖਾਧਾ ਹੈ ਅਤੇ ਬਹੁਤ ਦਿਨਾਂ ਬਾਅਦ, ਨਹੀਂ ਤਾਂ ਉਸ ਨੂੰ ਸ਼ਾਇਦ ਇਸ ਤਰ੍ਹਾਂ, ਪਰ ਉਹ ਆਪਦੀ ਨਵੀਂ ਜ਼ਿੰਦਗੀ ਵੀ ਬਣਾ ਸਕਦੀ ਹੈ ਕਿ ਚਲੋ ਜੋ ਪੈਸਾ ਪੈਸਾ ਭੁੱਲਣਾ ਸੌਖਾ ਨਹੀਂ, ਜੋ ਉਸਨੇ ਇੰਨੀ ਮਿਹਨਤ ਨਾਲ ਕਮਾਇਆ, ਪਰ ਜੋ ਉਸ ਦਾ ਨਾਮ ਹੈ ਉਸ ਦਾ ਉਹ ਤਾਂ ਉਸਦਾ ਹੀ ਰਹਿਣਾ ਨਾ, ਉਹ ਤਾਂ ਨਹੀਂ ਨਾ ਉਸ ਤੋਂ ਕੋਈ ਖੋਹ ਸਕਦਾ। ਬਾਕੀ ਹਾਲੇ ਦੇਖਦੇ ਹਾਂ ਕਿ ਕੌਣ ਸਹੀ, ਪਰ ਤਾਨੀਆ ਹੀ ਸਹੀ ਹੋਏਗੀ, ਕਿਉਂਕਿ ਤੁਸੀਂ ਜਿਹੜੇ ਵੀ ਕੋਈ ਵੀ ਉਹਨਾਂ ਤੋਂ ਬਰਾਈਡਲ ਮੇਕਅਪ ਕਰਵਾ ਕੇ ਆਇਆ ਹੈ ਜਾਂ ਕੋਈ ਇਹੋ ਜਿਹੀ ਭੈਣ ਦੇਖ ਰਹੀ ਹੈ ਜਿੰਨਾ ਉਹਨਾਂ ਨਾਲ ਮੁਲਾਕਾਤ ਹੋਈ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਗੱਲ ਸਹੀ ਹੈ ਕਿ ਉਹ ਤੁਹਾਨੂੰ ਕਿਸੇ ਸਾਈਡ ਤੋਂ ਲੱਗੀ ਸੀ ਕਿ ਹਾਂ ਉਹ ਮੈਂਟਲ ਹੋਏਗੀ ਜਾਂ ਤੁਹਾਨੂੰ ਕੁਝ ਲੱਗਾ ਸੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਜੋ ਵੀ ਕਮੈਂਟ ਦੇ ਕਮੈਂਟ ਆਉਣਗੇ, ਆਪਾਂ ਉਹਨਾਂ ਨੂੰ ਅਪਲੋਡ ਕਰਾਂਗੇ, ਕਿੰਨੀ ਕੁ ਸੱਚਾਈ ਹੈ, ਕਿੰਨੇ ਕੁ ਲੋਕ ਉਸ ਦੇ ਨਾਲ ਨੇ, ਕਿੰਨੇ ਕੁ ਨਹੀਂ, ਆਪਾਂ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ। ਬਾਕੀ ਇਹ ਤਾਨੀਆ ਮੇਕਅਪ ਆਰਟਿਸਟ ਦੇ ਬਾਰੇ ਕਹਾਣੀ ਸੀ ਕਿ ਜੋ ਉਸ ਦੇ ਨਾਲ ਹੁਣ ਬਤੀਤ ਹੋ ਰਿਹਾ, ਕਿ ਦੇਖੋ ਕਿ ਕਿੰਨਾ ਆਪਾਂ ਇੱਕ ਦੇਖ ਕੇ ਵੀਡੀਓਜ਼ ਕਹਿ ਦਿੰਦੇ ਕਿ ਹਾਂ ਲਾਈਫ ਤਾਂ ਇਹਦੀ ਹੈ, ਪਰ ਉਸ ਦੇ ਅੰਦਰ ਉਸ ਦੇ ਨਾਲ ਕੀ ਕੀ ਹੋ ਰਿਹਾ ਇਹ ਕੋਈ ਵਿਰਲਾ ਹੀ ਜਾਣ ਸਕਦਾ। ਅਸਲ ਮਾਮਲਾ ਤਾਂ ਮੈਨੂੰ ਇਹ ਲੱਗਦਾ ਹੈ ਕਿ ਹਾਂ ਕਿ ਜਦੋਂ ਸੀਜ਼ਨ ਆਉਂਦੇ ਸੀ ਉਹਦੇ ਤੋਂ ਕੰਮ ਕੁੰਮ ਕਰਾ ਕੇ ਪੈਸੇ ਕਮਾ ਲੈਂਦੇ ਸੀ। ਜਦੋਂ ਉਹ ਆਪਣੀ ਲਾਈਫ ਸ਼ੁਰੂ ਕਰਨਾ ਚਾਹੁੰਦੀ ਸੀ ਜਾਂ ਉਸ ਦਾ ਮੈਰਿਜ ਕਰਨਾ ਕਰਵਾਉਣਾ ਚਾਹੁੰਦੀ ਸੀ, ਉਦੋਂ ਉਸ ਨੂੰ ਟੀਕੇ ਲਗਾ ਕੇ ਅਤੇ ਕਿਸੇ ਜ ਨਹੀਂ ਤਾਂ ਦੇਖੋ ਕਿ ਕਈ ਲੋਕ ਹੁੰਦੇ ਨੇ ਜਿਨ੍ਹਾਂ ਦਾ ਧੀ ਪੁੱਤ ਅਸਲ ਵਿੱਚ ਸਟਰੈਸ ਵਿੱਚ ਹੁੰਦਾ ਹੈ ਜਾਂ ਮੈਂਟਲੀ ਹੁੰਦਾ ਹੈ, ਪਰ ਉਹ ਵੀ ਝੂਠੇ ਪਰਦੇ ਪਾ ਕੇ ਉਸ ਨੂੰ ਵਿਆਹ ਦਿੰਦੇ ਨੇ। ਇਹ ਤਾਂ ਲੋਕਾਂ ਦੇ ਹਿਸਾਬ 'ਤੇ ਤਾਂ ਬਿਲਕੁਲ ਮੈਂਟਲੀ ਨਹੀਂ ਸੀ ਨਾ, ਜੇ ਉਸ ਨੂੰ ਵਿਆਹ ਸਕਦੇ ਸੀ ਨਾ। ਚਲੋ ਮੰਨ ਲੈਂਦੇ ਹਾਂ ਕਿ ਉਹ ਇੱਕ ਪਰਸੈਂਟ ਕਿ ਜੇ ਉਹ ਹੈਗੀ ਵੀ ਸੀ ਤਾਂ ਹੈ ਨਾ, ਕਿ ਉਹਨੂੰ ਵਿਆਹ ਕੇ ਉਹਦਾ ਘਰੇ ਤੋਰ ਦਿੰਦੇ, ਆਪੇ ਉਹ ਸਾਂਭਦਾ ਨਾ ਸਾਂਭਦਾ, ਆਪੇ ਆਪਦਾ ਕੰਮ ਕਰਵਾਉਂਦਾ ਉਸ ਤੋਂ ਨਾ ਕਰਾਉਂਦਾ। ਇਹ ਸਾਰੀ ਪੈਸੇ ਦੀ ਗੇਮ ਹੈ, ਇਹਨਾਂ ਨੇ ਪੈਸਾ ਖਾਣਾ ਸੀ ਹਜੇ ਤੀਕਰ ਤਾਂ। ਹੁਣ ਜਦੋਂ ਉਹ ਸੱਚਾਈ ਸਾਰੀ ਬਾਹਰ ਆਉਣ ਲੱਗੀ ਤੇ ਹੁਣ ਬਾਹਰ ਭੱਜ ਗਏ ਨੇ। ਪਰ ਉਸਨੇ ਕਿਹਾ ਕਿ ਮੈਂ ਕੈਨੇਡਾ ਦੇ ਵਿੱਚ ਜਾ ਕੇ ਵੀ ਐਕਸ਼ਨ ਲੈ ਸਕਦੀ ਹਾਂ। ਆਪਾਂ ਤੁਹਾਨੂੰ ਹੁਣੇ ਦਿਖਾ ਦਿੰਦੇ ਹਾਂ, ਇੱਕ ਮਿੰਟ, ਉਹ ਸਨੈਪਚੈਟ 'ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਹਨਾਂ ਨੇ ਆਪਦਾ ਕੀ ਰਿਐਕਸ਼ਨ ਦਿੱਤਾ ਸੀ। ਇੱਕ ਮਿੰਟ, ਆਹ ਦੇਖਿਓ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ।
ਅੱਜ ਤੁਹਾਡੇ ਕਰਕੇ ਮੈਂ ਖਾਣਾ ਖਾ ਰਹੀ ਹਾਂ, ਤਾਂ ਮੈਂ ਤਾਂ ਕਿੰਨੇ ਦਿਨਾਂ ਤੋਂ ਬਹੁਤ ਪਰੇਸ਼ਾਨ ਹਾਂ। ਮੈਨੂੰ ਜਿਹੜਾ ਸਦਮਾ ਲਗਾਇਆ ਨਾ ਮੰਮੀ ਬਬਲੀ ਜੀ, ਜਿਹਨੂੰ ਮੈਂ ਬਬਲੀ ਜੀ ਕਹਿੰਦੀ ਸੀ, ਔਰ ਭਰਾ ਨੇ, ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੁਸੀਂ ਦੋਨੋਂ ਜਣਿਆਂ ਨੂੰ ਇੰਨਾ ਪੈਸੇ ਨਾਲ ਪਿਆਰ ਹੈ।
ਹਰ ਚੀਜ਼ ਤੇ ਅੱਖ ਹੈ ਤੁਹਾਡੀ, ਪ੍ਰਾਪਰਟੀ ਤੇ, ਆ ਵੀ ਮਿਲ ਜੇ, ਉਹ ਵੀ ਮਿਲ ਜੇ। ਹੁਣ ਅਵੀ ਸੋਚ ਰਿਹਾ ਕਿ ਭੈਣ ਤੋਂ ਜਿੰਨਾ ਫਾਇਦਾ ਚੁੱਕਣਾ ਸੀ ਚੱਕ ਲਿਆ, ਹੁਣ ਜਨਾਨੀ ਤੋਂ ਚੁੱਕਾਂਗਾ। ਪਰ ਦੇਖਿਓ, ਆਉਣ ਵਾਲੇ ਟਾਈਮ 'ਚ ਉਹਨੇ ਵੀ ਉਹਨੇ ਵੀ ਸਮਝ ਜਾਣਾ ਤੁਹਾਡੀਆਂ ਭਾਵਨਾਵਾਂ ਨੂੰ ਕਿ ਜਿਨ੍ਹਾਂ ਦੀ ਤੁਸੀਂ ਬੁਰਾਈਆਂ ਕਰਦੇ ਹੋ ਉਹੀ ਨਹੀਂ ਮਾੜੇ, ਤੁਸੀਂ ਵੀ ਇਦਾਂ ਦੇ ਹੀ ਹੋ।
ਅੱਗੇ ਉਹਨਾਂ ਨੇ ਇੱਥੇ ਪੋਸਟ ਵਿੱਚ ਲਿਖਿਆ ਹੋਇਆ ਹੈ, ਉਹਨਾਂ ਲਿਖਿਆ, ਬਬਲੀ ਜੀ ਔਰ ਕਸੂਰ ਕੀ ਸੀ ਮੇਰੇ ਤਾਂ ਸਭ ਪੈਸੇ ਲੈ ਕੇ, ਸਾਰੇ ਬੈਨੀਫਿਟ ਲੈ ਕੇ ਕਹਿ ਦਿੱਤਾ ਕਿ ਮੈਂ ਕੀਤਾ ਕੀ ਹੈ ਛੱਡ ਸਾਡੇ ਵਾਸਤੇ। ਆਪਣੀ ਮਾਂ ਔਰ ਆਪਣੇ ਸਕੇ ਭਈਆ ਵੀ ਇੰਨੇ ਮਾੜਾ ਕਰ ਸਕਦੇ ਨੇ। ਓਹੋ, ਅੱਜ ਰੋਂਦਿਆਂ ਨੂੰ ਪੰਦਰਾਂ ਡੇਜ਼ ਹੋ ਗਏ ਨੇ। ਕੋਈ ਹੈਲਪ ਕਰੇਗਾ? ਇਸ ਦੁੱਖ ਨੂੰ ਕਿੱਦਾਂ ਭੁੱਲੀਏ ਜਦੋਂ ਆਪਣੇ ਬਹੁਤ ਚੰਗੀ ਤਰਫ ਅੱਖਾਂ ਵਿੱਚ ਧੂਲ ਪਾ ਕੇ ਧੋਖਾ ਦੇ ਜਾਣ। ਠੀਕ ਹੈ, ਇਹ ਉਹਨਾਂ ਦੇ ਸਨੈਪਚੈਟ ਤੇ ਸੀ, ਆਪਾਂ ਤੁਹਾਨੂੰ ਸਾਰਾ ਦਿਖਾਈ ਦਿੱਤਾ ਹੈ ਕਿ ਇਸ ਤਰ੍ਹਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਹਾਂ ਇਸ ਤਰ੍ਹਾਂ ਹੋਇਆ ਏ। ਠੀਕ ਹੈ, ਰੀਲ ਤੁਹਾਨੂੰ ਕੀ ਰਿਐਲਿਟੀ ਲੱਗਦੀ, ਜਿਹਨਾਂ ਨੇ ਵੀ ਉਹਨਾਂ ਤੋਂ ਮੇਕਅਪ ਕਰਾਇਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ, ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਜਿਹੜੇ ਤਾਨੀਆਂ ਮੇ ਤਾਨੀਆਂ ਦੇ ਨਾਲ ਨੇ, ਉਹ ਕਮੈਂਟ ਵੀ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਈਕ ਤੇ ਉਹਨਾਂ ਸ਼ੇਅਰ ਵੀ ਵੱਧ ਤੋਂ ਵੱਧ ਕਰਨ, ਕਿਉਂਕਿ ਲੋਕ ਉਹਨਾਂ ਦੀ ਸਪੋਰਟ ਦੇ ਵਿੱਚ ਖੜ੍ਹ ਸਕਣ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ, ਨਵੀਂ ਚਰਚਾ ਦੇ ਨਾਲ, ਤੇ ਅੱਗੇ ਇਸ ਕੇਸ ਵਿੱਚ ਕੀ ਬਣਦਾ ਇਹ ਵੀ ਆਪਾਂ ਦੇਖਦੇ ਹਾਂ ਕਿ ਕੀ ਕਿਹੜੇ ਕਿਹੜੇ ਨਵੇਂ ਨਵੇਂ ਪੜਾਅ ਆਪਾਂ ਨੂੰ ਦੇਖਣ ਨੂੰ ਮਿਲਣਗੇ। ਓਕੇ।